ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ? ਵਧੀਆ ਵਧੀਆ ਚੱਲਦਾ ਵੀਰੇ ਕੰਮ ਕਰ?
ਬਾਈ ਚੜ੍ਹਦੀ ਕਲਾ ਜੀ। ਬਾਈ ਠੀਕ ਹੈ ਜੀ, ਵਧੀਆ ਚੱਲਦਾ।
ਬਾਈ ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤਪਾ ਦੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਪੰਜ ਵੱਛੀਆਂ ਨੇ।
ਹਾਂ ਬਾਈ, ਪੰਜ ਨਾਗ ਹੈਗੇ, ਪੰਜੇ ਖੀਰੇ ਹੈਗੇ।
ਠੀਕ ਆ।
ਮੰਨ ਲਾ ਵੀ ਪੰਜ ਕੁ ਮੰਥ ਤੋਂ ਲੈ ਕੇ ਦਸ ਕੁ ਮੰਥ ਤੱਕ ਏਜ ਆ ਬੱਚਿਆਂ ਦੀ।
ਹੂੰ, ਠੀਕ ਆ।
ਹਾਂਜੀ।
ਹੂੰ, ਕੀ ਆਫਰ ਅੱਜ ਬਾਈ?
ਆਫਰ ਬਾਈ ਮੰਨ ਲਓ ਪੰਜਾਂ ਦਾ ਸਵਾ ਕੁ ਲੱਖ ਰੁਪਈਆ ਡਿਮਾਂਡ ਹੈਗੀ, ਪੱਚੀ ਹਜ਼ਾਰ ਪਰ ਪੀਸ, ਤੇ ਪਹੁੰਚ ਆਪਣੀ ਫ੍ਰੀ ਹੈ ਜੀ।
ਠੀਕ ਆ, ਠੀਕ ਆ।
ਹਾਂਜੀ।
ਕਿਰਾਇਆ ਬਿਲਕੁਲ ਫ੍ਰੀ ਆ ਬਾਈ, ਹਨਾ?
ਤੇ ਰੇਟ ਵੀ ਜਮਾ ਡਾਊਨ ਆ ਜੀ ਅੱਜ ਦਾ।
ਤੇ ਤੇ ਰੇਟ ਵੀ ਜਮਾ ਡਾਊਨ ਆ ਬਾਈ, ਹਨਾ? ਪੱਚੀ ਹਜ਼ਾਰ ਤੋਂ ਦੇ ਲਾ ਬੱਤੀ ਹਜ਼ਾਰ ਦਾ ਆਪਣਾ ਰੇਟ ਹੁੰਦਾ ਸੀ ਬਾਈ, ਹਨਾ?
ਹਾਂਜੀ।
ਤੇ ਪੱਚੀ ਹਜ਼ਾਰ ਦਾ ਜਿਹੜਾ ਅੱਜ ਰੇਟ ਰਹਿਣਾਗਾ ਪਰ ਪੀਸ ਦਾ।
ਮਿਲਕ ਟੀਥ ਬੱਚੇ ਆ ਬਾਈ ਸਾਰੇ, ਕੱਲੇ ਕੱਲੇ ਦੇ ਆਪਾਂ ਦੰਦ ਚੈੱਕ ਕਰਾ ਦਿਆਂਗੇ।
ਹੂੰ, ਠੀਕ ਆ। ਹੂੰ, ਕੱਲੇ ਕੱਲੇ ਦੇ ਲੈ ਬਾਈ, ਜਮਾ ਖੀਰੀ ਆ ਬਾਈ, ਬਹੁਤ ਠੀਕ ਆ। ਫੇਸ ਬੜਾ ਪਿਆਰਾ, ਟੋਆ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ।
ਇਹ ਬਾਈ ਇੱਕੀ ਜ਼ੀਰੋ ਪੈਂਤੀ ਦੀ ਵੱਛੀ ਹੈ ਜੀ।
ਇੱਕੀ ਜ਼ੀਰੋ ਪੈਂਤੀ ਦੀ ਵੀਰੇ।
ਹਾਂਜੀ।
ਹੂੰ, ਕੱਦ ਬੈੱਡ ਚੰਗਾ ਤੇ ਤੋਰਾ ਤਾਰਾ ਕਮਾਲ ਆ, ਚਮਕ ਚਮਕ ਵੱਛੀ ਤੇ ਬਹੁਤ ਆ, ਤੇ ਝੋਲੀ ਬਈ ਉਦੋਂ ਵੀ ਕਮਾਲ ਆ। ਜਿੰਨੀ ਉੱਤੋਂ ਚੰਗੀ ਆ ਉਨੀ ਥੱਲੋਂ ਚੰਗੀ ਆ। ਲੈ ਬਈ ਕੱਲਾ ਕੱਲਾ ਥਣ ਤੇ ਤੋਰਾ ਤਾਰਾ ਸਾਫ, ਦੰਦਾਂ ਚੋਂ ਖੀਰੀ।
ਆਪਣੇ ਕੋਲੇ ਬਾਈ ਪ੍ਰੋਪਰ ਵੀਡੀਓ ਵੀ ਹੈਗੀ ਇਹਨਾਂ ਦੀ ਮਦਰ ਦੀ।
ਠੀਕ ਆ ਬਾਈ।
ਹਾਂਜੀ।
ਆ ਕੀ ਰਿਕਾਰਡ ਆ ਮਾਤਾ ਦਾ ਇਹਨਾਂ ਦਾ ਦੁੱਧ ਦਾ?
ਇਹਦੀ ਮਦਰ ਦਾ ਰਿਕਾਰਡ ਬਾਈ ਬੱਤੀ ਕਿਲੋ ਦਾ ਸੀਗਾ ਜੀ।
ਠੀਕ ਆ।
ਹਾਂਜੀ।
ਹੂੰ,
ਮੰਨ ਲਓ ਹੁਣ ਵੀ ਪ੍ਰੈਗਨੈਂਟ ਸੀਗੀ, ਹੁਣ ਵੀ ਛੱਬੀ ਕਿਲੋ ਤੇ ਦੁੱਧ ਤੇ ਚੱਲ ਰਹੀ ਸੀਗੀ।
ਓਕੇ ਬਾਈ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਚੰਗੀ ਆ ਵੱਛੀ, ਚੰਗੇ ਸੀਮਨ ਦੀ ਆ।
ਹਾਂਜੀ।
ਕੱਦ ਵੈਸੇ ਟੀਕੇ ਦੇ ਤਕਰੀਬਨ ਕਾਬਲ ਹੀ।
ਟੀਕੇ ਦੇ ਬਾਈ ਕਾਬਲ ਆ ਇਹ।
ਹੂੰ, ਟੀਕੇ ਦੇ ਬਿਲਕੁਲ ਕਾਬਲ।
ਬਾਕੀ ਉੱਪਰ ਤੋਂ ਢਾਂਚੇ ਦੀ ਬਹੁਤ ਸੋਹਣੀ ਹੈਗੀ, ਉੱਪਰ ਤੋਂ ਸਟ੍ਰੇਟ ਹੈਗੀ ਬਿਲਕੁਲ, ਤੇ ਬਾਕੀ ਥੱਲੇ ਝੋਲੀ ਝੋਲੀ ਬਹੁਤ ਚੰਗੀ ਹੈਗੀ।
ਹੂੰ, ਸਹੀ ਗੱਲ ਆ। ਸਵੀ ਪਲੀ ਆ ਬਈ, ਅੰਗ ਪੈਰ ਬਹੁਤ ਚੰਗੇ ਨੇ, ਹਨਾ? ਠੀਕ ਆ, ਚੰਗੀ ਆ ਵੱਛੀ, ਟੀਕੇ ਦੇ ਕਾਬਲ ਆ। ਮੁੱਲ ਇਹਦਾ ਪੱਚੀ ਹਜ਼ਾਰ ਰੁਪਇਆ ਰਹਿਣਾ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ ਬਾਈ।
ਹਾਂ, ਮੰਨ ਲਓ ਵੀ ਦੜੇ ਦਾ ਰੇਟ ਹੀ ਹੈ ਜੀ।
ਦੜੇ ਦਾ ਰੇਟ ਹੀ ਆ। ਠੀਕ ਆ।
ਹਾਂ।
ਦੋ ਨੰਬਰ ਵੱਛੀ, ਕਿੰਨੀ ਕੁ ਉਮਰ ਆ ਭਰਾ ਇਹਦੀ?
ਇਹਦੀ ਡਾਕਟਰ ਮੰਨ ਲਓ ਅੱਠ ਕੁ ਮਹੀਨੇ ਉਮਰ ਹੈਗੀ।
ਫੇਸ ਬੜਾ ਪਿਆਰਾ ਹਨਾ, ਫੇਸ ਚੰਗਾ, ਕੰਨ ਛੋਟਾ, ਯਾਤ ਬਰੀਡ ਫੁੱਲ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਪੱਧਰ ਆ ਬੱਚੀ ਬਾਈ।
ਹਾਂਜੀ। ਬਹੁਤ ਜ਼ਿਆਦਾ ਚੰਗੀ ਹੈਗੀ ਬੱਚੀ ਦੇ ਥੱਲੇ ਥਣ ਵੀ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ।
ਹਾਂ, ਥਣ ਝੋਲੀ ਚੈੱਕ ਕਰਵਾਵਾਂਗੇ, ਬਹੁਤ ਚੰਗੇ ਨੇ ਬਈ ਥਣ, ਗੁਲਾਬੀ ਥਣ, ਕੱਲਾ ਕੱਲਾ ਲੈ ਥਣ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਆ। ਝੋਲੀ ਬਹੁਤ ਚੰਗੀ ਆ ਬਾਈ, ਫੇਸ ਬੜਾ ਪਿਆਰਾ ਬਾਈ।
ਬਾਕੀ ਫੇਸ ਆ ਬਾਈ, ਤੇ ਦੰਦ ਵੀ ਦਿਖਾ ਦੇ।
ਦੰਦ ਬਾਈ ਕਹਿੰਦਾ ਦਿਖਾ ਨਾ, ਕੋਈ ਚੱਕਰ ਹੀ ਨਹੀਂ।
ਜਮਾਂ ਖੀਰੀ ਆ ਹਨਾ। ਹੂੰ ਠੀਕ ਆ ਬਾਈ।
ਕੱਚੀ ਖੀਰੀ ਆ ਬਾਈ। ਹਾਂਜੀ, ਪ੍ਰਿੰਟ ਬਹੁਤ ਚੰਗਾ ਡਾਕਟਰ।
ਪ੍ਰਿੰਟ ਚੰਗਾ ਤੇ ਚਮਕ ਚਮਕ ਵੱਛੀ ਤੇ ਬਹੁਤ ਆ ਬਾਈ। ਹੂੰ
ਹਾਂ, ਮੰਨ ਲਓ ਜੇ ਕੋਈ ਸਿੰਗਲ ਪੀਸ ਲੈਣਾ ਚਾਹੂਗਾ ਤਾਂ ਉਹਦਾ ਮੁੱਲ ਫੋਨ ਤੇ ਹੋਊਗਾ, ਉਹ ਜਿਹਾ ਰੇਟ ਹੋਣਾ ਉਹਦਾ।
ਹੂੰ ਠੀਕ ਆ।
ਪਹੁੰਚ ਪੂੰਚ ਉਹਦੀ ਆਪਣੀ ਕੋਈ ਨਹੀਂ ਹੋਣੀ, ਅਗਲਾ ਆਪੇ ਲੈ ਕੇ ਜਾਊਗਾ।
ਹਾਂ ਠੀਕ ਆ ਬਾਈ।
ਤੇ ਜੇ ਕੋਈ ਇਕੱਠਾ ਲਊ, ਆਪਾਂ ਪਹੁੰਚ ਕਰਾਂਗੇ ਜੀ।
ਪਹੁੰਚ ਕਰ ਦੋਗੇ ਪੱਚੀ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਦਾ ਹਨਾ।
ਹਾਂਜੀ, ਪੱਚੀ ਹਜ਼ਾਰ ਦੇ ਨਾਲ ਪਰ ਪੀਸ ਦਾ ਜੀ।
ਹਾਂ ਬਈ, ਨਾ ਕਿ ਜਿਹੜੇ ਦੋ ਦਿਖਾਏ ਆ, ਇੰਨੀ ਕੁ ਮੰਗ ਆ ਵੀ ਮਿਲਦੇ ਬਹੁਤ ਘੱਟ ਆ ਬਈ ਧਰਮਿੰਦਰ ਹਨਾ।
ਬਾਈ ਪਿਓਰ ਟੌਪ ਬਰੀਡ ਦੀ ਜਰਸੀ ਹੈਗੀ,
ਇਹ ਰੰਗ ਰੂਪ ਫੇਸ ਦੰਦਾਂ ਚੋਂ ਖੀਰੀਆਂ ਬਹੁਤ ਘੱਟ ਮਿਲਦੇ।
ਖੀਰੇ ਬਾਈ ਸਾਰੇ ਬੱਚੇ
ਅੱਗੇ ਤਿੰਨ ਨੰਬਰ, ਉਮਰ ਕਿੰਨੀ ਹੈ?
ਬਾਈ ਚਾਲੀ ਇੱਕ ਸੋਲਾਂ ਦੀ, ਚਾਹੇ ਐਂ ਮੰਨ ਲਓ ਵੀ ਅਗਲਾ ਡੀਐਨਏ ਕਰਾ ਦੇ, ਇੰਨੀ ਕੁ ਤਸੱਲੀ ਆਪਣੀ।
ਓਕੇ ਠੀਕ।
ਤੇ ਥੱਲੇ ਝੋਲੀ, ਦਸ ਮਹੀਨੇ ਦੀ ਏਜ ਆ ਬੱਚੀ ਦੀ, ਖੀਰੀ ਬੱਚੀ ਆ ਦੰਦੋਂ।
ਹੂੰ ਫੇਸ ਦੇਖੋ ਪਹਿਲਾਂ, ਫੇਸ ਬੋਦੀ ਬਹੁਤ ਚੰਗੀ ਆ, ਦੰਦ ਦੇਖੋ ਪਹਿਲਾਂ। ਇੱਕ ਮਿੰਟ ਬਈ, ਬਾਹ ਓਕੇ। ਹੂੰ ਫੇਸ ਬੜਾ ਚੰਗਾ ਤੇ ਬੋਦੀ ਦੇਖੋ ਬਈ ਬੱਚੀ ਦੀ, ਕੰਨ ਕੁੰਨ ਬਹੁਤ ਚੰਗਾ ਲੱਗਿਆ ਤੇ ਚਮਕ ਚਮਕ ਬੱਚੀ ਤੇ ਬਹੁਤ।
ਬੱਚੀ ਦਾ ਫੇਸ ਦੇਖਿਓ ਪਹਿਲਾਂ, ਉੱਪਰ ਦਾ ਢਾਂਚਾ ਬਹੁਤ ਜ਼ਿਆਦਾ ਸੋਹਣਾ ਬਾਈ, ਸਟ੍ਰੇਟ ਢਾਂਚੇ ਦੀ ਹੈਗੀ ਬੱਚੀ।
ਹੂੰ ਲੈ ਖੜਨੀ ਖੁੜਨੀ ਚੈੱਕ ਕਰੋ ਬਈ, ਕਮਾਲ ਆ ਬਾਈ ਬੱਚੀ, ਮੈਂ ਕਹਿੰਦਾ ਕਿਆ ਬਾਤ ਆ, ਸਹੀ ਗੱਲ ਆ।
ਸਟਰਕਚਰ ਦੇਖਿਓ ਬਾਈ ਬੱਚੀ ਦਾ ਤੁਸੀਂ।
ਹੂੰ ਤੇ ਬਾਕੀ ਝੋਲੀ ਦੇ ਹੂੰ ਝੋਲੀ ਬਹੁਤ ਚੰਗੀ ਆ ਹਨਾ।
ਤੇ ਬਾਕੀ ਥੱਲੇ ਬਾਈ ਝੋਲੀ ਦੇਖ ਲਿਓ ਬੱਚੀ ਦੇ,
ਲੈ ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕਲਣਾ।
ਥਣ ਚਾਰ ਹੀ ਆ ਨਿਖੜਵੇਂ, ਬਹੁਤ ਜ਼ਿਆਦਾ ਚੰਗੀ ਆ ਬਾਈ। ਉੱਪਰ ਦੀ ਹਾਈਟ ਲੈਂਥ ਦੀ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਬੱਚੀ ਦਾ।
ਹੂੰ
ਮੰਨ ਲਓ ਜੇ ਕੱਲੀ ਬੱਚੀ ਬਈ ਵੇਚਣੀ ਹੋਵੇ ਸਿੰਗਲ ਪੀਸ, ਆਪਾਂ ਤੀਹ ਬੱਤੀ ਹਜ਼ਾਰ ਦਾ ਵੇਚ ਦਾਂਗੇ।
ਠੀਕ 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 ਠੀਕ। ਕੱਲੀ ਵੇਚਣੀ ਆ ਬਾਈ ਕਹਿੰਦਾ ਤੀਹ ਬੱਤੀ ਹਜ਼ਾਰ ਤੱਕ ਜਾ ਸਕਦੀ ਆ, ਪਰ ਆਪਾਂ ਦੜੇ ਦੇ ਵਿੱਚ ਹੀ ਦੇਣੀ ਹੈ, ਠੀਕ ਹੈ ਕਿ ਨਹੀਂ?
ਹਾਂਜੀ,
ਤੇ ਜਿਹੜੀ ਗੱਲ ਹੋ ਗਈ ਵੀ ਪੱਚੀ ਹਜ਼ਾਰ ਪਰ ਪੀਸ ਤੇ ਕਿਰਾਇਆ ਜਿਹੜਾ ਬਿਲਕੁਲ ਫ੍ਰੀ। ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਵੀ ਚੰਗਾ ਬਾਈ।
ਸਟ੍ਰਾਈਕਰ ਬੋਲ ਦੀ ਬਾਈ ਬੱਚੀ ਹੈਗੀ, ਦੰਦੋਂ ਖੀਰੀ ਆ,
ਚਾਰ ਨੰਬਰ, ਠੀਕ ਆ। ਹੂੰ ਦੰਦਾਂ ਚੋਂ ਦਿਖਾ, ਜਮਾਂ ਖੀਰੀ ਆ ਬਾਈ, ਫੇਸ ਬੜਾ ਚੰਗਾ।
ਥਣ ਚਾਰ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ। ਤੇ ਬੱਚੀ ਦੇ ਥੱਲੇ ਫਿਰ ਤੁਸੀਂ ਝੋਲੀ ਦੇਖਿਓ ਕੀ ਕਹਿੰਦੀ ਹੈਗੀ।
ਹੂੰ ਹੂੰ ਠੀਕ ਆ।
ਬੱਚੀ ਸਮੀ ਪਲੀ ਵੀ ਗੁੰਦੀ ਪਈ ਹੈਗੀ ਉੱਪਰ ਤੋਂ ਸਰੀਰ ਦੀ।
ਝੋਲੀ ਦੀ ਬਾਈ ਨੇ ਸਿਫਤ ਕਰੀ ਆ, ਵਾਕਈ ਚੰਗੀ ਹੋਊ, ਦਿਖਾਵਾਂਗੇ ਨੇੜ ਤੋਂ ਬਾਈ, ਕਿਆ ਬਾਤ ਆ। ਕੱਲਾ ਕੱਲਾ ਥਣ, ਥੋੜਾ ਜਿਹਾ ਖੁੱਲੀ ਆਈ ਵੀ ਕਰਕੇ ਪਾਈਦੀ ਆ ਬਾਈ ਝੋਲੀ।
ਮੰਨ ਲਓ ਡਰਦੀ ਆ ਬਾਈ ਕੈਮਰੇ ਤੋਂ ਵੀ, ਤੇ ਜਾਨ ਵੀ ਹੈਗੀ ਆ ਬੱਚੀ ਚ, ਆਪਾਂ ਬੰਨ ਕੇ ਵੀ ਦਿਖਾ ਦਾਂਗੇ।
ਹੂੰ ਕੋਈ ਚੱਕਰ ਨਹੀਂ, ਬੰਨ ਕੇ ਦਿਖਾ ਦਾਂਗੇ, ਕੋਈ ਚੱਕਰ ਨਹੀਂ। ਕੱਦ ਵਿੱਡ ਦੇਖੋ, ਰੰਗ ਰੂਪ ਚੰਗਾ, ਚੰਗੀ ਆ ਬੱਚੀ, ਸਮੀ ਪਲੀ ਆ ਬਈ, ਉਮਰ ਦੇ ਹਿਸਾਬ ਨਾਲ ਕੱਦ ਵਿੱਡ ਬਹੁਤ ਚੰਗਾ ਗਾ।
ਸੱਤ ਕੁ ਮੰਥ ਏਜ ਹੋਊ ਡਾਕਟਰ ਦੀ।
ਓਕੇ, ਸੱਤ ਮੰਥ ਦੀ ਹੋਈ ਏਜ ਆ ਹਜੇ ਬਈ।
ਹਾਂ,
ਤੇ ਝੋਲੀ ਦੇਖੋ ਕਮਾਲ।
ਖੀਰਾ ਬੱਚਾ ਤੇ ਥਣ ਚਾਰ ਹੀ ਆ ਨਿਖੜ ਮੈਂ, ਫੋੜ ਸ਼ਾਂਕ ਤਾਂ ਭੋਰਾ ਵੀ ਹੈ ਨੀ ਗੀ।
ਹੂੰ ਸਹੀ ਗੱਲ ਆ, ਬਹੁਤ ਚੰਗਾ ਥਣ ਲੱਗਿਆ ਬਈ, ਚੰਗੀ ਆ ਬੱਚੀ। ਅੱਗੇ ਬਈ ਪੰਜ ਨੰਬਰ ਨਗੀਨਾ ਹਨਾ, ਡਾਇਮੰਡ ਪੀਸ ਥੋੜਾ।
ਡਾਇਮੰਡ ਪੀਸ ਆ ਡਾਕਟਰ ਇੱਕ ਨਿੱਕਾ ਹੀ ਬੱਚਾ ਹੈਗਾ ਹਜੇ, ਮੰਨ ਲਓ ਪੰਜ ਕ ਮੰਥ ਏਜ ਹੋਊ, ਸਾਢੇ ਕੁ ਚਾਰ ਮੰਥ।
ਹੂੰ ਓਕੇ, ਫੇਸ ਦਿਖਾ ਬਈ, ਫੇਸ ਬੜਾ ਪਿਆਰਾ, ਬੋਦੀ ਨਾਸਾਂ ਗੁਲਾਬੀ, ਕੰਨ ਛੋਟਾ, ਝਾਕਣੀ ਝੁਕਣੀ ਦੇਖੋ ਬਈ ਬੱਚੀ ਦੀ, ਕਿਆ ਬਾਤ ਆ ਯਾਰ ਹਨਾ ਬਈ।
ਤੇ ਬੱਚੀ ਦਾ ਫੇਸ ਦੇਖਿਓ ਤੇ ਬੱਚੀ ਦੀ ਖੜਨੀ ਦੇਖ ਲਓ। ਬੱਚੀ ਦਾ ਜਿਹੜਾ ਸਟਰਕਚਰ ਆ ਉੱਪਰ ਤੋਂ ਬਾਈ ਬਹੁਤ ਜ਼ਿਆਦਾ ਸੋਹਣਾ ਹੈਗਾ, ਉੱਪਰ ਤੋਂ ਬਿਲਕੁਲ ਸਟ੍ਰੇਟ ਆ ਕਿ ਪਿੱਠ ਪੁੜੇ ਦੀ ਚੜਾਈ ਪੂਰੀ ਫੁੱਲ ਆ।
ਹੂੰ ਹਜੇ ਉਮਰ ਕੁਛ ਨਹੀਂ ਹੈਗੀ, ਨਿਆਣੀ ਆ ਹਜੇ ਤਾਂ ਬਈ, ਇਹਨੇ ਰੰਗ ਦਿਖਾਉਣੇ ਆ ਕਿਉਂਕਿ ਹਜੇ ਤਾਂ ਸਟਾਰਟਿੰਗ ਆ। ਫਰੰਟ ਫਰੰਟ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਚੰਗੀ ਹੈ। ਕਿਹੜੇ ਸੀਮਨ ਦੀ ਆ ਵੀਰੇ?
ਇਹ ਡਾਕਟਰ ਬਰੂਟ ਬੋਲ ਦੀ ਬੱਚੀ ਹੈਗੀ, ਫੁੱਲ ਰਿਕਾਰਡ ਆ, ਚਾਹੇ ਡੀਐਨਏ ਕਰਵਾ ਦੇ ਬੰਦਾ, ਆਪਾਂ ਨੂੰ ਚੱਕਰ ਹੀ ਕੋਈ ਨਹੀਂਗਾ।
ਓਕੇ, ਮਾਂ ਦਾ ਦੁੱਧ ਕਿੰਨਾ ਹੈ?
ਮਾਂ ਦਾ ਡਾਕਟਰ ਡਾਕਟਰ ਛੱਤੀ ਕਿਲੋ ਦਾ ਸੀਗਾ।
ਮਾਂ ਦਾ ਦੁੱਧ? ਅੱਛਾ।
ਹਾਂਜੀ,
ਹੂੰ ਸੱਤੀ ਲੀਟਰ ਜਿਹੜਾ ਰਿਕਾਰਡ ਆ, ਫੇਸ ਬੜਾ ਚੰਗਾ, ਕੱਦ ਵਿੱਡ ਚੈੱਕ ਕਰੋ, ਝੋਲੀ ਵੀ ਦਿਖਾਵਾਂਗੇ, ਖੜਨੀ ਖੁੜਨੀ ਦੇਖੋ ਬੱਚੀ ਦੀ ਬਹੁਤ ਚੰਗੀ।
ਵੱਛੀ ਦਾ ਜਿਹੜਾ ਸਟਰਕਚਰ ਉੱਪਰਲਾ, ਥਣ ਤਾਂ ਬਾਹਲੇ ਸੋਹਣੇ ਲੱਗੇ ਡਾਕਟਰ ਥੱਲੇ।
ਹੂੰ, ਝੋਲੀ ਦੇਖੋ, ਗੱਬਣਾ ਵਾਂਗੂ ਝੋਲੀ ਪਾਈ ਫਿਰਦੀ ਆ ਹਨਾ ਕਰਮ ਵਾਲੀ।
ਮੰਨ ਲਓ ਇੱਥੋਂ ਗੁਲਾਬੀ ਥਣ ਤੇ ਸੋਹਣੀ ਥੱਲੇ ਗੱਦੀ ਹੈਗੀ, ਝੋਲੀ ਬਹੁਤ ਜ਼ਿਆਦਾ ਚੰਗੀ ਹੈਗੀ।
ਹਾਂ, ਐ ਗੱਦੀ ਪੱਟੀ ਬੈਠੀ ਆ ਥੋੜੀ ਜੀ।
ਹਾਂ, ਮੰਨ ਲਓ ਬਰੀਡ ਚੰਗੀ ਹੈਗੀ ਤੇ ਪਿਛਲਾ ਰਿਕਾਰਡ ਬਹੁਤ ਚੰਗਾ ਸੀ ਵੱਛੀ ਦਾ।
ਹੂੰ ਹੂੰ ਤੇ ਹੂੰ ਹੂੰ
ਤੇ ਵੱਛੀ ਦਾ ਜਿਹੜਾ ਸਟਰਕਚਰ ਉੱਪਰੋਂ ਖੜਨ ਦਾ ਉਹ ਦੇਖੋ ਤੁਸੀਂ,
ਸਹੀ ਗੱਲ ਆ ਵੀਰੇ। ਵੀਰੇ ਇਹ ਵੀ ਡਾਇਮੰਡ ਪੀਸ ਫਿਰ ਪੱਚੀ ਹਜ਼ਾਰ ਚ ਜਰੂਰ।
ਇਹ ਉਸੇ 'ਚ ਹੀ ਦੇਣਾ ਡਾਕਟਰ।
ਠੀਕ ਆ, ਪੱਚੀ ਹਜ਼ਾਰ ਦੇ ਵਿੱਚ ਹੀ ਆ ਜਾਣਾ ਬਾਈ ਇਹ ਵੀ।
ਹਾਂ ਹਾਂਜੀ ਹਾਂਜੀ।
ਚੰਗੀ ਆ ਬੱਚੀ, ਪੱਧਰ ਆ ਗਈ, ਰੰਗ ਰੂਪ ਚੰਗਾ, ਬੱਚਾ ਹਜੇ ਚੰਗੀ ਨਿਖਰੂਗੀ, ਕਿਉਂ ਝੋਲੀ ਬਹੁਤ ਚੰਗੀ ਆ। ਜਿਵੇਂ ਗੱਭਣਾ ਬਈ ਗੱਦੀ ਪੱਟਦੀ ਆ ਨਾ ਥੱਲੋਂ ਬਾਲਟ ਦਾ।
ਤੇ ਜੇ ਦੇਖਿਆ ਜਾਵੇ ਡਾਕਟਰ, ਮੰਨ ਲਓ ਇਹੋ ਜਿਹਾ ਬੱਚਾ ਜਿਹੜਾ ਪਹਿਲਾਂ ਤਾਂ ਅਗਲਾ ਸ਼ੌਂਕ ਨਾਲ ਟੀਕੇ ਭਰਦੇ ਹੈਗੇ, ਤੇ ਫਿਰ ਜੇ ਇਹਨਾਂ ਦੀ ਪਾਲ ਪਲਾਈ ਦੇਖੀਏ ਤਾਂ ਤਿੰਨ ਕੁ ਮਹੀਨਿਆਂ ਦੇ ਵਿੱਚ ਦੁੱਧ ਲਾ ਲਓ ਤੇ ਫੀਡ ਲਾ ਲਈਏ, ਇੰਨਾ ਖਰਚਾ ਤਾਂ ਦੁੱਧ ਫੀਡ 'ਚ ਹੀ ਨਿਕਲ ਜਾਂਦਾ ਇਹਨਾਂ ਦਾ।
ਹੂੰ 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 ਆ ਜਾਂਦਾ ਵੀਰੇ, ਆ ਜਾਂਦਾ। ਹਾਂ, ਦੁੱਧ ਵੀ ਕਿਹੜਾ ਹਨਾ ਵੀ ਦੁੱਧ ਤੇ ਲਾ ਲਓ ਤੇ ਫੀਡ ਦਾ ਖਰਚਾ ਲਾ ਲਓ, ਖਰਚਾ ਆ ਜਾਂਦਾ ਬਾਈ।
ਹਾਂ।
ਬਾਕੀ ਦਵਾਈ ਬੂਟੀ ਦਾ ਵੀ ਆ ਜਾਂਦਾ। ਚੰਗੀਆਂ ਨੇ ਬੱਚੀਆਂ ਵੀ, ਪੰਜੇ ਹੀ ਦਿਖਾਤੀਆਂ, ਮੁੱਲ ਜਮਾ ਜਾਇਜ਼ ਆ ਪੱਚੀ ਹਜ਼ਾਰ ਪਰ ਪੀਸ ਤੇ ਕਿਰਾਇਆ ਜਿਹੜਾ ਬਿਲਕੁਲ ਫ੍ਰੀ ਆ। ਕਿਸੇ ਦੇ ਵੀਰ ਦੇ ਵੀ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ ਤੇ ਧੰਨਵਾਦ ਵੀਰੇ।